ਸਫਾਈ ਨੂੰ ਲੈ ਕੇ ਵਾਅਦੇ ਕੀਤੇ, ਜਿਹਦੇ ਵਿੱਚ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਦੀ ਅਗਵਾਈ ਤੇ ਨਾਲ ਦੀ ਨਾਲ ਨਗਰ ਕੌਂਸਲ ਦੇ ਪ੍ਰਧਾਨ ਹੋਰਾਂ ਵੱਲੋਂ ਜਿਹੜਾ ਹੈਗਾ ਭਰੋਸਾ ਦਿੱਤਾ ਗਿਆ ਕਿ ਤੁਹਾਡੀ ਸਫਾਈ ਦੇ ਪੁਖਤਾ ਪ੍ਰਬੰਧ ਅਸੀਂ ਕਰਾਂਗੇ, ਜਿਹਦੇ ਨਾਲ ਮਸ਼ੀਨਾਂ ਵੀ ਖਰੀਦੀਆਂ ਗਈਆਂ। ਜੈਟਿੰਗ ਮਸ਼ੀਨਾਂ ਜਿਹੜੀਆਂ ਹੈਗਾ, ਦੱਸਿਆ ਜਾਂਦਾ ਵੀ ਜੈਟਿੰਗ ਮਸ਼ੀਨਾਂ ਖਰੀਦੀਆਂ ਗਈਆਂ, ਜਿਹਦੀ ਟੈਸਟਿੰਗ ਜਿਹੜੀ ਇਸ ਵੇਲੇ ਕੀਤੀ ਜਾ ਰਹੀ ਹੈ ਵਿਧਾਇਕ ਸਾਹਿਬ ਦੀ ਹਾਜ਼ਰੀ ਦੇ ਵਿੱਚ। ਤੇ ਹੁਣ ਇਹਨਾਂ ਮਸ਼ੀਨਾਂ ਨੂੰ ਲੋਕ ਅਰਪਣ ਜਿਹੜਾ ਅਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਕੀਤਾ ਜਾ ਰਿਹਾ। ਨਗਰ ਕੌਂਸਲ ਦੀ ਜਿਹੜੀ ਪੂਰੀ ਟੀਮ ਤੇ ਨਾਲ ਦੀ ਨਾਲ ਜਿਹੜਾ ਹੈਗਾ ਐਮਸੀ, ਇਸ ਬਾਘਾ ਪੁਰਾਣਾ ਸ਼ਹਿਰ ਦੇ ਐਮਸੀ ਵੀ ਹਾਜ਼ਰ ਆ, ਹਲਕਾ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ ਵੀ ਹਾਜ਼ਰ ਆ, ਜਿਨ੍ਹਾਂ ਨੇ ਅ, ਜਿਹੜਾ ਬਟਨ ਨਾਲ ਸਟਾਰਟ ਕਰਕੇ ਇਹ ਜਿਹੜੀ ਜੈਟਿੰਗ ਮਸ਼ੀਨ ਆ, ਇਹ ਸ਼ਹਿਰ ਦੀ ਸਫਾਈ ਵਾਸਤੇ ਅ, ਉਹ ਲੋਕ ਅਰਪਣ ਕਰ ਦਿੱਤੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਦੋ ਮਸ਼ੀਨਾਂ, ਇਹ ਇਹਦੀਆਂ ਦੋ ਮਸ਼ੀਨਾਂ ਕਿਵੇਂ ਕੰਮ ਕਰਨਗੀਆਂ, ਕੀ ਕੀ ਕੰਮ ਕਰਨਗੀਆਂ, ਇਹ ਸਾਰਾ ਜਿਹੜਾ ਅ, ਜਾਣਕਾਰੀ ਆਪਾਂ ਨਗਰ ਕੌਂਸਲ ਦੇ ਅਧਿਕਾਰੀਆਂ ਤੋਂ ਤੇ ਟੈਕਨੀਕਲ ਜਿਹੜੀ ਟੀਮ ਆ ਉਹਨਾਂ ਤੋਂ ਲਵਾਂਗੇ। ਨਾਲ ਦੀ ਨਾਲ ਵਿਧਾਇਕ ਸਾਹਿਬ ਤੋਂ ਵੀ ਜਿਹੜੀ ਇਹਦੇ ਬਾਰੇ ਜਾਣਕਾਰੀ ਲਵਾਂਗੇ, ਕਿੰਨਾ ਬਜਟ ਆ, ਕਿਹੜੇ ਵਿਭਾਗ ਵੱਲੋਂ ਆਈਆਂ ਇਹ, ਨਗਰ ਕੌਂਸਲ ਦੇ ਵਿੱਚ ਇਹ ਕੀ ਕੀ ਕੰਮ ਕਰਨਗੀਆਂ ਅਤੇ ਜਿਹੜੇ ਹੈਗੇ ਆ ਸਫਾਈ ਕਰਮਚਾਰੀਆਂ ਨੂੰ ਇਹਦੀ ਕੀ ਸਹੂਲਤ ਹੋਊਗੀ ਤੇ ਜਿਹੜੇ ਸ਼ਹਿਰ ਵਾਸੀ ਆ, ਜਿਹੜੇ ਸਫਾਈ ਨਾਲਿਆਂ ਦੀ ਸਫਾਈ ਜਾਂ ਹੋਰ ਕਿਸੇ ਕਿਸਮ ਦੀ ਜਿਹੜੇ ਹੈਗੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਆ, ਉਹਨਾਂ ਨੂੰ ਕੀ ਸਹੂਲਤ ਮਿਲੂਗੀ। ਇਹ ਸਾਰੀ ਜਿਹੜੀ ਹੈਗੀ ਡਿਟੇਲ ਅੱਜ ਜਾਣਕਾਰੀ ਜਿਹੜੀ ਆ ਆਪਾਂ ਲਵਾਂਗੇ। ਵਿਧਾਇਕ ਸਾਹਿਬ, ਸਭ ਤੋਂ ਪਹਿਲਾਂ ਜਿਹੜੀ ਜੈਟਿੰਗ ਮਸ਼ੀਨਾਂ ਦੇ ਰੂਪ ਦੇ ਵਿੱਚ ਤੁਹਾਡੇ ਕੋਲੇ ਆਧੁਨਿਕ ਮਸ਼ੀਨਰੀ ਆਈ ਆ, ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਸਭ ਤੋਂ ਪਹਿਲਾਂ, ਅਹ ਤੇ ਕੀ ਕਹਿਣਾ ਕੀ ਚਾਹੋਗੇ?
ਅੱਛਾ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਦੇ ਲਈ। ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਜਦੋਂ ਆਪਣਾ ਅ, ਮੋਗਾ ਰੋਡ ਤੇ ਪਾਣੀ ਖੜਦਾ ਸੀਗਾ, ਤਾਂ ਉਦੋਂ ਮੈਂ ਜਿਹੜੀ ਗੱਲਬਾਤ ਕੀਤੀ ਸੀ ਉਹ ਸਾਰੇ ਚ ਬਾਕੀ ਗੱਲਾਂ ਤੇ ਸਹਿਮਤੀ ਹੋ ਗਈ ਸੀ।
ਜੀ
ਨਾਲ ਹੀ ਅਸੀਂ ਉਹਨਾਂ ਨੂੰ ਇਹ ਕਿਹਾ ਸੀਗਾ ਵੀ ਭਾਈ ਅਸੀਂ ਸਾਫ਼ ਕਰਨ ਵਾਸਤੇ ਇੱਕ ਜਿਹੜੀ ਲੇਟੈਸਟ ਨਵੀਂ ਟੈਕਨੀਕ ਹੈ, ਉਹਦੇ ਅਸੀਂ ਵਹੀਕਲ ਲੈ ਕੇ ਆਵਾਂਗੇ, ਮਸ਼ੀਨਰੀ ਲੈ ਕੇ ਆਵਾਂਗੇ।
ਜੀ ਜੀ
ਉਹ ਅਸੀਂ ਅੱਜ ਤਿੰਨ ਚੀਜ਼ਾਂ ਲੈ ਕੇ ਆਏ ਹਾਂ। ਦੋ ਜੈਟਿੰਗ ਮਸ਼ੀਨਾਂ ਨੇ, ਤੁਸੀਂ ਦਿਖਾਇਓ, ਇਹ ਬਹੁਤ ਵਧੀਆ ਦੇਖਣ 'ਚ ਚੀਜ਼ਾਂ ਛੋਟੀਆਂ ਲੱਗਦੀਆਂ ਨੇ ਪਰ ਕੰਪਿਊਟਰਾਈਜ਼ਡ ਨੇ।
ਜੀ
ਇਹਦੇ ਉੱਪਰ ਕੈਮਰੇ ਲੱਗੇ ਹੋਏ ਆ ਤੇ ਇਹ ਜਿਹੜੀਆਂ ਪੁਲੀਆਂ ਅਸੀਂ ਚੱਕ ਨਹੀਂ ਸਕਦੇ, ਨੀਚੋਂ ਬਲੌਕ ਹੋ ਜਾਂਦੀਆਂ, ਅੱਗੇ ਕੀ ਸੀ ਉਹ ਤੋੜਨੀਆਂ ਪੈਂਦੀਆਂ ਸੀਗੀਆਂ, ਹੁਣ ਤੋੜਨ ਦੀ ਲੋੜ ਨਹੀਂ, ਹੁਣ ਅਸੀਂ ਇੱਕ ਲੰਬੀ ਪੁਲੀ ਸਾਫ਼ ਕਰ ਸਕਦੇ ਹਾਂ।
ਜੀ ਹੂੰ
ਤੇ ਜਿਹੜੀ ਸਭ ਤੋਂ ਇੰਪੋਰਟੈਂਟ ਜਿਹੜੀ ਆ ਪਿੱਛੇ ਤੁਹਾਡੇ ਵਹੀਕਲ ਖੜਾ ਏ, ਇਹਨਾਂ ਤਿੰਨਾਂ ਦੀ ਕੋਸਟ ਲਗਭਗ ਪੰਦਰਾਂ ਤੋਂ ਵੀਹ ਲੱਖ ਦੇ ਵਿਚਕਾਰ ਵਿਚਕਾਰ ਆ ਵਿੱਚ ਵਿੱਚ।
ਜੀ ਜੀ
ਜਿਹੜਾ ਇਹ ਵਿਚਾਲੇ ਵਹੀਕਲ ਆ, ਇਹ ਬਹੁਤ ਇੰਪੋਰਟੈਂਟ ਆ, ਬਹੁਤ ਜ਼ਰੂਰੀ ਆ। ਅੱਜ ਤੋਂ ਪਹਿਲਾਂ ਬੜੀ ਵਾਰ ਜਦੋਂ ਕੋਈ ਸਫਾਈ ਕਰਮਚਾਰੀ ਸੀਵਰੇਜ ਸਾਫ਼ ਕਰਦੇ ਸੀਗੇ ਤਾਂ ਬੜੇ ਇਹੋ ਜਿਹੇ ਇਨਸੀਡੈਂਟ ਹੁੰਦੇ ਸੀਗੇ ਕਿ ਗੈਸ ਦੇ ਨਾਲ ਸਫਾਈ ਕਰਮਚਾਰੀ ਦੀ ਮੌਤ ਹੋ ਜਾਂਦੀ ਸੀ।
ਜੀ ਬਿਲਕੁਲ ਜੀ, ਬਿਲਕੁਲ।
ਆਪਣੀ ਸਰਕਾਰ ਨੇ ਇਹ ਐਲਾਨ ਵੀ ਕੀਤਾ ਸੀਗਾ ਵੀ ਜੇਕਰ ਕੋਈ ਸਫਾਈ ਕਰਮਚਾਰੀ ਸਾਫ਼ ਕਰਦਾ, ਸਫਾਈ ਕਰਦਾ, ਜੇਕਰ ਉਹਦੀ ਡੈਥ ਹੁੰਦੀ ਆ ਤਾਂ ਉਹਨੂੰ ਵੀ ਅਸੀਂ ਉਸੇ ਕੈਟਾਗਰੀ 'ਚ ਲਵਾਂਗੇ ਜਿਸ ਕੈਟਾਗਰੀ ਦੇ ਵਿੱਚ ਇੱਕ ਬਾਰਡਰ ਤੇ ਖੜਾ ਹੋਇਆ ਜਵਾਨ ਸ਼ਹੀਦ ਹੋ ਜਾਂਦਾ।
ਜੀ।
ਤਾਂ ਅਸੀਂ ਉਹਦੇ ਵਾਸਤੇ ਵੀ ਇੱਕ ਕਰੋੜ ਰੁਪਇਆ ਸਰਕਾਰ ਨੇ ਰੱਖਿਆ ਸੀ, ਇੱਕ ਕਰੋੜ ਦਾ ਚੈੱਕ ਅਸੀਂ ਉਹਨੂੰ ਦਿੰਨੇ ਆ।
ਜੀ।
ਪਰ ਪ੍ਰਮਾਤਮਾ ਨੇ ਮਿਹਰ ਕੀਤੀ, ਪਿਛਲੇ ਇੱਕ ਸਾਲ ਦੇ ਵਿੱਚ ਸਾਡੇ ਕੋਲ ਸਾਰੇ ਪੰਜਾਬ 'ਚ ਇੱਕ ਦੋ ਕੇਸ ਹੀ ਇਦਾਂ ਦੇ ਆਏ ਨੇ। ਤਾਂ ਪਰ ਅਸੀਂ ਪਹਿਲਾਂ ਹੀ, ਜਿਵੇਂ ਬੜੇ ਲੋਕ ਕਹਿੰਦੇ ਯਾਰ ਤੁਸੀਂ ਪਹਿਲਾਂ ਪ੍ਰਬੰਧ ਨਹੀਂ ਕੀਤਾਗਾ ਵੀ ਹੁਣ ਤਾਂ ਹੋ ਗਿਆ, ਹੁਣ ਪੈਸੇ ਦੇਣ ਦਾ ਕੀ ਫਾਇਦਾ।
ਜੀ,
ਤਾਂ ਜਿਹੜੀ ਇਹ ਤੁਹਾਡੇ ਮਗਰ ਮਸ਼ੀਨ ਆ, ਇਹ ਪਹਿਲਾਂ ਪ੍ਰਬੰਧ ਆ।
ਜੀ।
ਇਹਦੇ ਵਿੱਚ ਕੰਪਿਊਟਰ ਲੱਗਿਆ ਹੋਇਆ, ਕੰਪਿਊਟਰ ਤੇ ਕਮਾਂਡ ਆ, ਵਿੱਚ ਇਹਦੇ ਕੈਮਰਾ ਲੱਗਿਆ ਹੋਇਆ।
ਹੂੰ
ਜਿਹੜੀ ਸਫਾਈ ਕਰਮਚਾਰੀ ਸਾਡੇ ਭਰਾ ਪਹਿਲਾਂ ਗਟਰ ਦੇ ਵਿੱਚ ਵੜ ਕੇ ਵਿੱਚੋਂ ਸਮਾਨ ਚੱਕਦੇ ਸੀ, ਇੰਨੇ ਇੰਨੇ ਛਾਤੀ ਛਾਤੀ ਤੱਕ ਉਹ ਗੰਦੇ ਪਾਣੀ ਦੇ ਵਿੱਚ ਹੋ ਜਾਂਦੇ ਸੀ, ਹੁਣ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਪੈਣੀ। ਹੁਣ ਇਹਦਾ ਪਲਾਨ, ਇਹ ਕੰਮ, ਇਹਦੇ ਵਰਕਿੰਗ ਇਹ ਆ ਵੀ ਇੱਕ ਕਰਮਚਾਰੀ ਤਾਂ ਕੰਪਿਊਟਰ ਤੇ ਬੈਠਾ ਵਿੱਚੋਂ ਸਾਰਾ ਕੁਝ ਸਾਫ਼ ਕਰ ਲਿਆ ਕਰੂਗਾ।
ਜੀ।
ਤਾਂ ਇਹ ਸਾਡੀਆਂ ਤਿੰਨ ਮਸ਼ੀਨਾਂ ਸੀਗੀਆਂ ਅੱਜ, ਜਿਹੜੀਆਂ ਅਸੀਂ ਅੱਜ ਆਪਣੇ ਸ਼ਹਿਰ ਨੂੰ, ਨਗਰ ਕੌਂਸਲ ਨੂੰ ਦੇ ਰਹੇ ਹਾਂ।
ਜੀ।
ਤੇ ਜਿਹੜੀ ਸਾਡੀ ਅੱਜ ਇੰਪੋਰਟੈਂਟ ਮੀਟਿੰਗ ਹੈ, ਅਸੀਂ ਹਰ ਪੰਦਰਾਂ ਦਿਨ ਬਾਅਦ ਨਗਰ ਕੌਂਸਲ ਦੇ ਵਿੱਚ ਮੀਟਿੰਗ ਕਰਦੇ ਹਾਂ, ਜਿੱਥੇ ਮੇਰੇ ਪੰਦਰਾਂ ਦੇ ਪੰਦਰਾਂ ਐਮਸੀ ਸਾਹਿਬਾਨ ਹੁੰਦੇ ਨੇ, ਸਾਡੇ ਬਲਾਕ ਪ੍ਰਧਾਨ ਹੁੰਦੇ ਨੇ, ਸਾਡੇ ਬਾਕੀ ਪਤਵੰਤੇ ਸੱਜਣ ਆਫੀਸਰ ਸਾਰੇ ਹੁੰਦੇ ਨੇ। ਉਹਦੇ ਵਿੱਚ ਸ਼ਹਿਰ ਦੇ ਵਿੱਚ ਜਿਹੜਾ ਵੀ ਸਾਨੂੰ ਲੱਗਦਾ ਕੋਈ ਕੰਮ ਕਰਨ ਵਾਲਾ ਏ, ਤਾਂ ਅਸੀਂ ਉਹਦੀ ਇੱਕ ਦੂਜੇ ਦੀ ਰਾਏ ਵੀ ਕਰਦੇ ਆ, ਐਮਸੀਆਂ ਤੋਂ ਪੁੱਛਦੇ ਵੀ ਆ। ਤਾਂ ਉਹਦੇ ਤਹਿਤ ਪਿਛਲੇ ਦਿਨੀ ਅਸੀਂ ਸਾਰੇ ਵਾਰਡਾਂ ਦੇ ਵਿੱਚ ਲਗਭਗ ਪੰਜ ਸੌ ਲਾਈਟ ਨਵੀਂ, ਹਰ ਇੱਕ ਵਾਰਡ ਦੇ ਵਿੱਚ ਓਪਨ ਖੁੱਲੇ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਛੋਟੀ ਰਿਪੇਅਰ ਵਾਸਤੇ, ਹਰ ਇੱਕ ਵਾਰਡ ਦੇ ਵਿੱਚ ਜਿਹੜੇ ਜਿਹੜੇ ਜ਼ਰੂਰੀ ਕੰਮ ਨੇ ਸਾਡੇ, ਅਸੀਂ ਮਤਾ ਸੋਲਾਂ, ਸਤਾਰਾਂ, ਅਠਾਰਾਂ, ਤਿੰਨ ਮਤੇ ਜਿਹੜੇ ਸਾਡੇ ਆਲਰੇਡੀ ਪਾਤੇ ਸੀ, ਪਾਸ ਹੋ ਗਏ ਸੀਗੇ ਉਹਨਾਂ ਦੀ ਜਾਣਕਾਰੀ ਦਿੱਤੀ ਆ ਸਾਰੇ ਐਮਸੀਆਂ ਨੂੰ ਵੀ ਭਾਈ ਤੁਹਾਡਾ ਇਹ ਇਹ ਕੰਮ ਪਾਸ ਹੋ ਗਏ, ਇਹ ਆਪਾਂ ਕਰਨੇ ਆ, ਇਹ ਆਪਾਂ ਚਲਾ ਸਕਦੇ ਆ।
ਜੀ,
ਨਾਲ ਦੀ ਨਾਲ ਸਾਰੇ ਐਮਸੀਆਂ ਤੋਂ ਪੁੱਛ ਕੇ ਵੀ ਭਾਈ ਤੁਹਾਨੂੰ ਹੋਰ ਕੀ ਡਿਮਾਂਡ ਆ, ਤਾਂ ਜਿਹੜੀ ਜਿਹੜੀ ਡਿਮਾਂਡ ਇਹਨਾਂ ਨੇ ਦੱਸੀ, ਨੋਟ ਕਰਕੇ ਉਹਦਾ ਮਤਾ ਪਾਤਾ।
ਜੀ।
ਅੱਜ ਮਤਾ ਪਾ ਕੇ ਆਉਣ ਵਾਲੇ ਟਾਈਮ 'ਚ ਜਿਹੜੇ ਜਿਹੜੇ ਕੰਮ ਇਹਨਾਂ ਨੇ ਕਹੇ ਨੇ, ਉਹ ਸਾਰੇ ਦੇ ਸਾਰੇ ਕੰਪਲੀਟ ਕਰਾਂਗੇ। ਤਾਂ ਇਹ ਸਾਡੇ ਤੇ ਸਭ ਤੋਂ ਇੰਪੋਰਟੈਂਟ ਤੇ ਜ਼ਰੂਰੀ ਵੀ ਜਿਹੜੀ ਸਫਾਈ ਦੇ ਸੰਬੰਧਿਤ ਸ਼ਹਿਰ ਦੇ ਨਾਲ ਆ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਕਰਮਚਾਰੀਆਂ ਦੇ ਨਾਲ ਬੋਲਦੇ ਵੀ ਰਹਿੰਦੇ ਆ, ਲੜਦੇ ਵੀ ਰਹਿੰਦੇ ਆ, ਪਰ ਕਿਤੇ ਨਾ ਕਿਤੇ ਕਮੀ ਫਿਰ ਵੀ ਰਹਿ ਜਾਂਦੀ ਆ। ਕਮੀ ਸਾਡੇ 'ਚ ਵੀ ਰਹਿ ਜਾਂਦੀ ਆ, ਕਮੀ ਸਫਾਈ ਕਰਮਚਾਰੀਆਂ 'ਚ ਵੀ ਰਹਿ ਜਾਂਦੀ ਆ ਤੇ ਕਮੀ ਲੋਕਾਂ 'ਚ ਵੀ ਰਹਿ ਜਾਂਦੀ ਆ, ਜਿਹੜੇ ਕੂੜੇ ਦਾ ਲਿਫਾਫਾ ਸੁੱਟ ਕੇ ਮੋਟਰਸਾਈਕਲ ਗਾਂਹ ਲੈ ਕੇ, ਸਕੂਟੀ ਗਾਂਹ ਲੈ ਕੇ ਭੱਜ ਜਾਂਦੇ ਆ।
ਜੀ।
ਤਾਂ ਉਹਦਾ ਪੱਕਾ ਪ੍ਰਬੰਧ ਅਸੀਂ ਅੱਜ ਪਲਾਨ ਕੀਤਾ ਏ। ਤਾਂ ਸਾਡੇ ਕੋਲ ਇੱਕ ਅ, ਸਰਕਾਰ ਦਾ ਇੱਕ ਲੈਟਰ ਆਈ ਹੋਈ ਸੀ, ਜਿਹਦੇ ਵਿੱਚ ਅਸੀਂ ਇਹ ਕੰਮ ਕਰ ਸਕਦੇ ਸੀਗੇ। ਤਾਂ ਅਸੀਂ ਉਸ ਏਜੰਡੇ ਨੂੰ ਸਾਰੇ ਸਾਡੇ ਐਮਸੀ ਸਾਹਿਬਾਨਾਂ ਦੇ ਸਹਿਮਤੀ ਦੇ ਨਾਲ ਅਸੀਂ ਉਹ ਏਜੰਡੇ ਤੇ ਸਾਰੇ ਸਹਿਮਤ ਹੋਏ ਆ। ਉਹ ਕੀ ਆ ਕਿ ਅਸੀਂ ਇੱਕ ਕੰਪਨੀ ਨੂੰ ਬਾਘੇ ਪੁਰਾਣੇ ਸ਼ਹਿਰ ਦੀ ਸਫਾਈ ਦਾ ਟੈਂਡਰ ਦੇਵਾਂਗੇ।
ਜੀ।
ਉਹ ਕੰਪਨੀ ਅ, ਬਹੁਤ ਥੋੜੀ ਕਲੈਕਸ਼ਨ ਕਰੂਗੀ, ਸੱਠ ਰੁਪਏ ਪਰ ਨੇ ਉਹ ਦੇਣੇ ਨੇ। ਬਾਕੀ ਅਸੀਂ ਉਹਨਾਂ ਨੂੰ ਕੁਝ ਵੀ ਰੁਪਈਆ ਨਹੀਂ ਦੇਣਾ, ਸਾਡਾ ਇੱਕ ਵੀ ਰੁਪਈਆ ਨਹੀਂ ਲੱਗਣਾ ਬਸ।
ਰੁਪਏ ਨਗਰ ਕੌਂਸਲ ਨੇ ਉਹਨਾਂ ਨੂੰ ਦੇਣੇ ਆ ਪਰ ਹਾਊਸ, ਤੇ ਉਹਨਾਂ ਨੇ ਸਾਰੀ ਸਫਾਈ ਦਾ ਪ੍ਰਬੰਧ ਕਰਨਾ ਹੈ। ਤੇ ਜਿਹੜੀ ਉਹਨਾਂ ਦੀ ਆਮਦਨ ਇਹ ਹੋਇਆ ਕਰੂਗੀ ਵੀ ਜਿਹੜਾ ਵੀ ਲਿਫਾਫਾ ਪਲਾਸਟਿਕ ਕਲੈਕਟ ਹੋਇਆ ਕਰੂਗੀ, ਉਹ ਉਹਨੂੰ ਵੇਸਟੇਜ ਨੂੰ ਵਰਤ ਕੇ ਉਹਨੂੰ ਰੀਸਾਈਕਲ ਕਰਕੇ ਉਹਦੀ ਆਪਦੀ ਇਨਕਮ ਆ ਜਿਹੜੀ ਉਹ ਲਿਆ ਕਰਨਗੇ।
ਰੀਸਾਈਕਲ ਕਰ
ਤਾਂ ਇਹ ਤਿੰਨ ਚਾਰ ਏਜੰਡਿਆਂ ਤੇ ਅੱਜ ਸਾਡੀ ਨਗਰ ਕੌਂਸਲ ਦੀ ਲਗਭਗ ਤਿੰਨ ਤੋਂ ਚਾਰ ਘੰਟੇ ਮੀਟਿੰਗ ਚੱਲੀ ਆ ਤੇ ਇਹਦੇ ਵਧੀਆ ਸਾਰਥਕ ਸਿੱਟੇ ਨਿਕਲਣਗੇ।
ਜੀ। ਇਹ ਸਨ ਹਲਕਾ ਵਿਧਾਇਕ ਅਮ੍ਰਿਤਪਾਲ ਸਿੰਘ ਸੁਖਾਨੰਦ, ਜਿਹੜਾ ਵਾਅਦਾ ਕੀਤਾ ਸੀ ਸ਼ਹਿਰ ਨਿਵਾਸੀਆਂ ਦੇ ਨਾਲ, ਖਾਸ ਕਰਕੇ ਜਿਹੜੇ ਚੁਣੇ ਗਏ ਅ, ਨਗਰ ਕੌਂਸਲ ਦੇ ਜਿਹੜਾ ਮੈਂਬਰ ਸੀ, ਉਹਨਾਂ ਨਾਲ ਵੀ ਵਾਅਦਾ ਕੀਤਾ ਸੀ ਵੀ ਤੁਹਾਨੂੰ ਅ, ਮਸ਼ੀਨਰੀ ਇਸ ਤਰ੍ਹਾਂ ਦੀ ਦੇਵਾਂਗੇ ਜਿਹੜਾ ਤੁਹਾਡਾ ਜਿਹੜਾ ਹੈਗਾ ਕੀਤਾ ਹੋਇਆ ਆਪਦੇ ਵਾਰਡਾਂ ਦੇ ਵਿੱਚ ਅ, ਕਰਾਰ ਆ ਉਹ ਵੀ ਪੂਰਾ ਹੋ ਜਾਊਗਾ। ਇਹ ਜੈਟਿੰਗ ਮਸ਼ੀਨਾਂ ਜਿਹੜੀਆਂ ਆਧੁਨਿਕ ਟੈਕਨੋਲੋਜੀ ਨਾਲ ਲੈਸ ਆ, ਜਿਹੜੀਆਂ ਕੰਪਿਊਟਰਾਈਜ਼ ਆ, ਜਿਵੇਂ ਅੱਗੇ ਜਿਹੜਾ ਹੈਗਾ ਜਿਹੜੇ ਸਫਾਈ ਕਰਮਚਾਰੀ ਜਿਹੜੇ ਹੈਗੇ ਆ ਨਾਲਿਆਂ ਦੇ ਵਿੱਚ ਜਾਂ ਗਟਰਾਂ ਦੇ ਵਿੱਚ ਉਤਰ ਕੇ ਸਫਾਈ ਕਰਦੇ ਸੀ, ਜਿਨ੍ਹਾਂ ਨੂੰ ਸਿਹਤ ਲਈ ਸਮੱਸਿਆਵਾਂ ਆਉਂਦੀਆਂ ਸੀ, ਗਜਟ ਉਸ ਤਰ੍ਹਾਂ ਦੇ ਪੂਰੇ ਨਹੀਂ ਸਨ, ਪਰੰਤੂ ਹੁਣ ਬੇਸ਼ੱਕ ਜਿਵੇਂ ਵਿਧਾਇਕ ਸਾਹਿਬ ਨੇ ਕਿਹਾ ਵੀ ਇਹ ਛੋਟੀਆਂ ਹੈ, ਪਰ ਇਹ ਕਿਵੇਂ ਕੰਮ ਕਰਨਗੀਆਂ ਆਉਂਦੇ ਦੀ ਹੋਊਗੀ ਕਿ ਦੇ ਨਾਲਿਆਂ ਦੀ ਜਾਊਗੀ। ਇਹ ਅ, ਮਸ਼ੀਨਾਂ ਦੇ ਲੋਕ ਜਿਹੜੇ ਹੈਗੇ ਆ ਚਲਾਉਣ ਵਾਲੇ ਆਪਰੇਟਰ, ਉਹਨਾਂ ਨੂੰ ਟ੍ਰੇਨਡ ਵੀ ਕੀਤਾ ਜਾਊਗਾ। ਇਹ ਸਾਰੀਆਂ ਚੀਜ਼ਾਂ ਤੁਸੀਂ ਨਗਰ ਕੌਂਸਲ ਦੇ ਵਿੱਚ ਅੱਜ ਇੱਕ ਅ, ਚੰਗਾ ਜਿਹੜਾ ਮੰਨ ਕੇ ਚੱਲੀਏ ਵੀ ਇਸ ਵੇਲੇ ਨਗਰ ਕੌਂਸਲ ਦੇ ਜਿਹੜਾ ਅਧਿਕਾਰੀ ਆ ਤੇ ਇਹ ਸਾਰੇ ਜਿਹੜੇ ਹੈਗੇ ਆ ਅ, ਇਸ ਵੇਲੇ ਚਾਅ ਦੇ ਵਿੱਚ ਆ, ਕਿਉਂਕਿ ਮਸ਼ੀਨਰੀ ਇਹਨਾਂ ਨੂੰ ਮਿਲ ਗਈ ਆ। ਟੈਕਨੀਕਲ ਜਿਹੜੇ ਹੈਗੇ ਆ ਸਾਰੇ ਇਸ ਵਿਭਾਗ ਨੂੰ ਦੇਖਣ ਵਾਲੇ ਅ, ਵਿਅਕਤੀ ਸਾਡੇ ਨਾਲ ਆ। ਬਾਈ ਜੀ, ਅੱਜ ਜਿਹੜੀਆਂ ਮਸ਼ੀਨਾਂ ਆਈਆਂ ਤੁਹਾਡੇ ਕੋਲੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਹ ਦੇਖੋ, ਜੋ ਜੋ ਸ਼ਹਿਰ ਦੀ ਸਮੱਸਿਆ ਆ ਰਹੀ ਸੀ, ਉਹ ਐਮਐਲਏ ਸਾਹਿਬ ਨਾਲ ਅਸੀਂ ਡਿਸਕਸ ਕੀਤੀ, ਐਮਸੀਆਰ ਸਾਹਿਬ ਨਾਲ, ਤੇ ਸਰਕਾਰ ਪੱਧਰ ਤੇ ਐਮ ਐਮਐਲਏ ਸਾਹਿਬ ਨੇ ਉੱਥੇ ਸਾਡੀ ਜਿਹੜੀ ਡਿਮਾਂਡ ਸੀ ਉਹਨੂੰ ਅੱਜ ਪੂਰਾ ਕਰਤਾ, ਕਿਉਂਕਿ ਖਾਸ ਕਰਕੇ ਸੀਵਰ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਸੀ।
ਹੂੰ ਹੂੰ ਹੂੰ
ਇਸ ਸੀਵਰ ਦੇ ਵਾਸਤੇ ਆਪਾਂ ਨੂੰ ਕਾਫੀ ਬੈਨੀਫਿਟ ਦਊਗੀ।
ਹੂੰ ਹੂੰ
ਜਿਵੇਂ ਅਹ, ਕਰਮਚਾਰੀ ਨੇ ਇਹਨੇ ਮਸ਼ੀਨ ਨੇ ਥੱਲੇ ਜਾ ਕੇ ਜੋ ਵੀ ਕੋਈ ਡਸਟ ਹੈ, ਕੋਈ ਅਹ, ਕਿਸੇ ਵੀ ਤਰ੍ਹਾਂ ਕੋਈ ਪੋਲੀਥੀਨ ਵਗੈਰਾ, ਇਹਨੇ ਕੰਪਿਊਟਰਾਈਜ਼ ਉਹਨੇ ਕੱਢ ਲੈਣਾ ਬਾਹਰ।
ਹੂੰ ਹੂੰ ਵੈਕਿਊਮ ਸਿਸਟਮ ਦੇ ਨਾਲ ਜਿਹੜੀ ਹੈਗੀ।
ਤੇ Vacuum vacuum system vacuum system ਹੈ, ਉਹਨੇ ਇਹ ਡਰਾਈ ਕਰਨੀ, ਇਹਦੇ ਵਿੱਚ ਕਾਫੀ ਹੈਲਪ ਹੋਊਗੀ ਆਪਣੀ ਸ਼ਹਿਰ ਨੂੰ ਇਹਦੇ ਵਾਸਤੇ।
okay ਜੀ। ਤੇ ਅੱਛਾ, ਇਹ ਦੱਸੋ ਵੀ ਜਿਹੜਾ ਉਹਨਾਂ ਨੇ ਇੱਕ ਹੋਰ ਦ- ਦੱਸਿਆ ਵੀ ਜਿਹੜੀ ਕੋਈ ਪ੍ਰਾਈਵੇਟ ਕੰਪਨੀ ਨੂੰ ਸਫਾਈ ਦੇ ਲਈ ਇੱਕ ਕੰਟਰੈਕਟ ਕੀਤਾ ਜਾਊਗਾ, ਤੁਹਾਡੇ ਸੱਤਰ ਮੁਲਾਜ਼ਮ, ਉਹਨਾਂ ਨੇ ਕਹਿਤਾ ਬੇਸ਼ੱਕ ਜਿਹੜੀ ਹੈਗੀ ਨਗਰ ਕੌਂਸਲਾਂ ਨੂੰ ਤਨਖਾਹ ਦੇਊਗਾ, ਇੱਥੇ ਕੀ ਆਉਂਦੇ ਦਿਨਾਂ 'ਚ ਕੋਈ ਅਸਰ ਪੈ ਸਕਦਾ ਤੁਹਾਡੇ ਆਪ ਦੀ ਜਿਹੜੀ ਹੈਗੀ ਡਿਊਟੀ ਤੇ?
ਨਹੀਂ, ਪਹਿਲੀ ਗੱਲ ਤਾਂ ਇਹ ਜਿਹੜੇ ਸੱਤਰ ਮੁਲਾਜ਼ਮ ਹੈ, ਸਫਾਈ ਕਰਮਚਾਰੀ ਆ, ਉਹਨਾਂ ਦਾ ਕੋਈ ਕੰਟਰੈਕਟ ਨਹੀਂ ਹੋ ਰਿਹਾ। ਇਹ ਹੋ ਰਿਹਾ ਜੋ ਡੋਰ ਟੂ ਡੋਰ ਕਲੈਕਟ ਕਰ ਰਿਹਾ, ਇੱਕ ਪ੍ਰਾਈਵੇਟ ਏਜੰਸੀ ਹੁਣ ਕਰ ਰਹੀ ਹੈ। ਆਪਣੇ ਕੋਲੇ ਇੱਕ ਪ੍ਰਾਈਵੇਟ ਮੁੰਡੇ ਸੀ ਉਹ ਜਿਹੜੇ ਆਪਣੇ ਆਪਣੇ ਰੇਹੜਿਆਂ ਤੇ ਕੰਮ ਕਰ ਰਹੇ ਆ। ਇਹ ਉਹਨਾਂ ਦੇ ਡੋਰ ਟੂ ਡੋਰ ਕਲੈਕਟ ਵਾਸਤੇ ਹੀ ਆਪਾਂ ਇੱਕ ਟੈਂਡਰ ਕਾਲ ਲਾਵਾਂਗੇ ਇਹਦੀ।
ਜਿਵੇਂ ਸੁੱਕਾ ਗਿੱਲਾ ਕੂੜਾ ਅਲੱਗ-ਅਲੱਗ ਕਲੈਕਟ ਕਰ
ਸੁੱਕਾ ਗਿੱਲਾ ਉਹਨਾਂ ਨੇ ਸਿਰਫ ਘਰੋਂ ਕੂੜਾ ਕਰਨਾ, ਅਦਰਵਾਈਜ਼ ਜਿਹੜੇ ਕਰਮਚਾਰੀ ਪਹਿਲਾਂ ਐਡਜਸਟ ਲੱਗੇ ਹੋਏ ਆ, ਉਹ ਸਿਰਫ ਸ਼ਹਿਰ ਦੀ ਸਾਫ਼ ਸਫਾਈ ਵਾਸਤੇ ਹੀ ਉਸੇ ਤਰ੍ਹਾਂ ਕੰਮ ਕਰਨਗੇ ਜਿਵੇਂ ਹੁਣ ਕੰਮ ਕਰ ਰਹੇ ਆ।
ਜੀ। ਅੱਛਾ, ਇਹਦੇ 'ਚ ਇਹ ਵੀ ਇੱਕ ਅ, ਤੁਹਾਡੇ ਅ, ਧਿਆਨ 'ਚ ਲਿਆਈਏ ਵੀ ਜਿਹੜੀ ਗੱਲ ਆ ਗਿੱਲੇ ਅ, ਸੁੱਕੇ ਕੂੜੇ ਦੇ ਦਰਮਿਆਨ ਜਿਹੜਾ ਇੱਕ ਪਲਾਸਟਿਕ ਦਾ ਮਸਲਾ ਹੁੰਦਾ, ਉਹ ਚ ਲਿਫਾਫੇ ਹੋਣ ਜਾਂ ਬੋਤਲਾਂ ਹੋਣ, ਉਹ ਵੀ ਜਿਹੜਾ ਰੀਸਾਈਕਲ ਕਰਨ ਦਾ ਜਿਹੜਾ ਪ੍ਰੋਜੈਕਟ ਜੋ ਟੈਂਡਰ ਹੋਇਆ, ਉਹਦੇ ਵਿੱਚ ਉਹਦੀ ਸਮੱਸਿਆ।